ਬਸ ਜਿੰਨਾ ਚਿਰ ਲਿਖੀ ਓਨਾ ਚਿਰ ਕਰਾਂਗੇ। ਹਰ ਐਤਵਾਰ ਜਿੱਦਾਂ ਮਰਜ਼ੀ ਸਰੀਰ ਢਿੱਲਾ ਹੋਵੇ, ਜੋ ਮਰਜ਼ੀ, ਅਸੀਂ ਆਵਾਂਗੇ, ਦਰਸ਼ਨ ਦੇਵਾਂਗੇ ਬਾਬਿਆਂ ਦੇ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦਿਆਂ ਨੂੰ?
ਦੇਖੋ, ਉੱਦਾਂ ਤੇ ਮੈਂ ਬਾਰਾਂ ਸਾਲ ਦਾ ਜਦੋਂ ਇੱਥੇ ਆ ਰਿਹਾ ਵਾਂ, ਸੇਵਾ ਕਰਨ ਤੋਂ ਦੋ ਸਾਲ ਹੋ ਗਏ, ਜ਼ਿਆਦਾ ਚਿਰ ਨਹੀਂ। ਉੱਦਾਂ ਮੈਂ ਅੰਦਰ ਕਰਦਾ ਸੇਵਾ ਭਾਂਡਿਆਂ ਦੀ।
ਬੈਲਟ ਲਾਈ ਹੈ, ਕੀ ਗੱਲ, ਸਰੀਰ ਠੀਕ ਨਹੀਂ ਹੈ, ਕੀ ਹੋਇਆ?
ਬਾਬੇ ਨੇ ਕਾਇਮ ਕਰਤਾ, ਹੁਣ ਤੇ ਤੁਰੇ ਫਿਰਦੇ, ਤੁਰਨ ਜੋਗੇ ਵੀ ਨਹੀਂ ਹੈਗੇ।
ਅੱਛਾ, ਤੇ ਮੈਨੂੰ ਦੱਸੋ ਵੀ ਪਹਿਲੋਂ ਕੀ ਹਾਲਾਤ ਸੀ ਜਦੋਂ ਨਹੀਂ ਸੀ ਇੱਥੇ ਸ਼ਹੀਦਾਂ ਸਾਹਿਬ ਆਉਂਦੇ ਸੀ, ਉਦੋਂ ਮੰਜੇ ਤੇ ਪਏ ਸੀ, ਉੱਠ ਕੇ ਤੁਰਿਆ ਫਿਰਿਆ ਜਾਂਦਾ ਸੀ ਨਹੀਂ?
ਬਾਬੇ ਨੇ ਕਾਇਮ ਕਰਤਾ ਜੀ। ਮੇਰੀ ਪਹਿਲਾਂ ਤੋਂ ਇਹ ਕਾਰ ਤੇ ਆ ਜਾਂਦਾ, ਹੁਣ ਮੋਟਰਸਾਈਕਲ ਤੇ ਆਏ ਆ।
ਮਤਲਬ ਕਹਿ ਸਕਦੇ ਵੀ ਬਾਬਾ ਸ਼ਹੀਦਾਂ ਵਾਲੇ ਨੇ ਕਿਰਪਾ ਕਰਤੀ ਆ।
ਬੜੀ ਕਿਰਪਾ, ਸਭ ਕੁਝ ਸਿੱਧੇ ਕੰਮ।
ਮੇਰਾ ਬੇਟਾ ਬਾਹਰ ਰਹਿੰਦਾ ਹੈ ਕੈਨੇਡਾ।
ਅੱਛਾ।
ਉਹਦੇ ਮਤਲਬ ਪ੍ਰੋਬਲਮ ਪੈ ਗਈ, ਕੋਈ ਜ਼ਖਮ ਹੋ ਗਿਆ ਸੀਗਾ। ਪਹਿਲਾਂ ਅਸੀਂ ਉਹ ਆਪਰੇਟ ਕਰਾਇਆ ਤੇ ਦੁਬਾਰਾ ਮਤਲਬ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਤੇ ਉਹ ਠੀਕ ਹੋ ਗਿਆ ਜੀ।
ਹਾਂਜੀ, ਦੁੱਖ ਤਕਲੀਫਾਂ ਬਹੁਤ ਦੂਰ ਹੋਈਆਂ ਸਾਡੀਆਂ। ਮੇਰਾ ਬਾਬਾ ਜੀ ਦੇ ਮੇਰੇ ਥੋੜਾ ਬੱਚੇਦਾਨੀ ਨਸ਼ੇ ਹੋ ਗਿਆ ਸੀ, ਉਹਦੇ ਬਾਬਾ ਜੀ ਦੇ ਲੜ ਲੱਗੇ ਆਪਾਂ। ਮੇਰਾ ਆਪਰੇਸ਼ਨ ਵੀ ਹੋ ਗਿਆ ਵਧੀਆ ਵਧੀਆ। ਮਹਾਰਾਜ ਨੇ ਕਿਰਪਾ ਕਰਤੀ ਸਾਡੇ ਤੇ। ਇੱਥੋਂ ਹੀ ਮੈਨੂੰ ਸਾਰਾ ਕੁਝ ਸਤਿਗੁਰੂ ਦੇਣ ਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ- ਅੱਜ amritsar ਸਾਹਿਬ ਦੇ ਧੰਨ ਧੰਨ Baba Deep singh ਸ਼ਹੀਦਾਂ ਸਾਹਿਬ ਗੁਰਦੁਆਰੇ ਦੀਆਂ। ਤੁਸੀਂ ਤਸਵੀਰਾਂ ਸਾਂਝੀ ਕਰ ਸਕਦੇ ਆ ਕਿਸ ਤਰ੍ਹਾਂ ਜਿਹੜੀ ਕਿ ਸੰਗਤਾਂ ਪੂਰੇ ਪੰਜਾਬ ਵਿੱਚੋਂ ਅੱਜ ਚੁਪਹਿਰਾ ਸਾਹਿਬ ਕੱਟਣ ਵਾਸਤੇ ਆਉਂਦੀ ਆ ਅਤੇ ਇੱਥੇ ਆ ਕੇ ਵਾਹਿਗੁਰੂ ਦਾ ਨਾਮ ਜਪਦੀ ਆ ਤੇ ਸੰਗਤਾਂ ਜਿਹੜੀਆਂ ਨੇ ਇੱਥੇ ਬੜੀ ਸ਼ਰਧਾ ਦੇ ਨਾਲ ਜਿਹੜੀ ਸੇਵਾ ਵੀ ਕਰਦੇ ਨੇ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ amritsar ਦੇ ਸ਼ਹੀਦਾਂ ਸਾਹਿਬ ਦੀਆਂ, ਜਿੱਥੇ ਕਿ ਅੱਜ ਚੁਪਹਿਰਾ ਸਾਹਿਬ ਕੱਟਣ ਵਾਸਤੇ ਸੰਗਤਾਂ ਦੇਸ਼ ਦਰਾਡੇ ਤੋਂ ਅਤੇ ਪੂਰੇ ਪੰਜਾਬ ਚੋਂ ਜਿਹੜੀ ਸੰਗਤਾਂ ਆਈਆਂ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ amritsar ਦੀਆਂ ਸ਼ਹੀਦਾਂ ਸਾਹਿਬ ਚੌਂਕ ਦੀਆਂ ਤੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਪੂਰਾ ਇਕੱਠ ਜਿਹੜਾ ਇੱਥੇ ਪਹੁੰਚਿਆ ਵਾ ਅਤੇ ਬੜੇ ਭਾਗਾਂ ਵਾਲੇ ਜੀ ਹੁੰਦੇ ਨੇ ਜਿਹੜੇ ਕਿ ਇੱਥੇ ਸੇਵਾ ਕਰਦੇ ਨੇ, ਜਿਹੜੇ ਕਿ ਨਾਮ ਸਿਮਰਨ ਜਪਦੇ ਨੇ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ amritsar ਦੇ ਸ਼ਹੀਦਾਂ ਸਾਹਿਬ ਚੌਂਕ ਦੀਆਂ। ਸੰਗਤਾਂ ਵੱਲੋਂ ਭਾਰੀ ਇਕੱਠ ਜਿਹੜਾ ਇੱਥੇ ਪਹੁੰਚਿਆ ਗਿਆ ਵਾ ਅਤੇ ਬੜੀ ਸ਼ਰਧਾ ਦੇ ਨਾਲ ਇੱਥੇ ਜਿਹੜਾ ਕਿ ਸੇਵਾ ਵੀ ਕੀਤੀ ਜਾ ਰਹੀ ਹੈ। ਗੱਲਬਾਤ ਵੀ ਕਰਾਂਗੇ ਬਾਬਾ ਜੀ ਨਾਲ। ਬਾਬਾ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਪਰਮਜੀਤ ਸਿੰਘ।
ਪਰਮਜੀਤ ਸਿੰਘ, ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਇੱਥੇ ਤੁਸੀਂ ਅੱਜ Baba Deep singh Gurudwara sahib ਦੇ ਬਾਰੇ?
ਆ ਭਾਈ ਗਾਣਾ ਮਾਰਾ ਆਪਾਂ ਨੂੰ ਮਹਾਰਾਜ ਨੇ ਸੇਵਾ ਲਾਈ ਕਰੀ ਜਾਣੀ ਅਸੀਂ। ਭਾਈ ਥੋੜਾ ਕੁਛ ਨਹੀਂ ਕਹਿ ਸਕਦੇ, ਬਸ ਜਿੰਨਾ ਚਿਰ ਲਿਖੀ ਓਨਾ ਚਿਰ ਕਰਾਂਗੇ। ਹਰ ਐਤਵਾਰ ਜਿੱਦਾਂ ਮਰਜ਼ੀ ਸਰੀਰ ਢਿੱਲਾ ਹੋਵੇ, ਜੋ ਮਰਜ਼ੀ, ਅਸੀਂ ਆਵਾਂਗੇ, ਦਰਸ਼ਨ ਦੇਵਾਂਗੇ ਬਾਬਿਆਂ ਦੇ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦਿਆਂ ਨੂੰ?
ਦੇਖੋ, ਉੱਦਾਂ ਤੇ ਮੈਂ ਬਾਰਾਂ ਸਾਲ ਦਾ ਜਦੋਂ ਇੱਥੇ ਆ ਰਿਹਾ ਵਾਂ, ਸੇਵਾ ਕਰਨ ਤੋਂ ਦੋ ਸਾਲ ਹੋ ਗਏ, ਜ਼ਿਆਦਾ ਚਿਰ ਨਹੀਂ। ਉੱਦਾਂ ਮੈਂ ਅੰਦਰ ਕਰਦਾ ਸੇਵਾ ਭਾਂਡਿਆਂ ਦੀ।
ਭਾਂਡਿਆਂ ਸੇਵਾ।
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜੇ ਲੋਕ ਅ, ਸੇਵਾ ਵੀ ਕਰਦੇ ਨੇ, ਵੱਡੀ ਤਾਦਾਦ ਵਿੱਚ ਸਾਡੇ ਹਰ ਤਰ੍ਹਾਂ ਦੇ ਲੋਕ ਜਿਹੜੇ ਇੱਥੇ ਪਹੁੰਚੇ ਨੇ। ਅ, ਵੀਰ ਜੀ, ਕੀ ਨਾਮ ਤੁਹਾਡਾ?
ਮੈਂ ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਜੀ, ਬੈਲਟ ਲਾਈ ਹੈ, ਕੀ ਗੱਲ, ਸਰੀਰ ਠੀਕ ਨਹੀਂ ਹੈ, ਕੀ ਹੋਇਆ?
ਬਾਬੇ ਨੇ ਕਾਇਮ ਕਰਤਾ, ਹੁਣ ਤੇ ਤੁਰੇ ਫਿਰਦੇ, ਤੁਰਨ ਜੋਗੇ ਵੀ ਨਹੀਂ ਹੈਗੇ।
ਅੱਛਾ, ਤੇ ਮੈਨੂੰ ਦੱਸੋ ਵੀ ਪਹਿਲੋਂ ਕੀ ਹਾਲਾਤ ਸੀ ਜਦੋਂ ਨਹੀਂ ਸੀ ਇੱਥੇ ਸ਼ਹੀਦਾਂ ਸਾਹਿਬ ਆਉਂਦੇ ਸੀ, ਉਦੋਂ ਮੰਜੇ ਤੇ ਪਏ ਸੀ, ਉੱਠ ਕੇ ਤੁਰਿਆ ਫਿਰਿਆ ਜਾਂਦਾ ਸੀ ਨਹੀਂ?
ਬਾਬੇ ਨੇ ਕਾਇਮ ਕਰਤਾ ਜੀ। ਮੇਰੀ ਪਹਿਲਾਂ ਤੋਂ ਇਹ ਕਾਰ ਤੇ ਆ ਜਾਂਦਾ, ਹੁਣ ਮੋਟਰਸਾਈਕਲ ਤੇ ਆਏ ਆ।
ਮਤਲਬ ਕਹਿ ਸਕਦੇ ਵੀ ਬਾਬਾ ਸ਼ਹੀਦਾਂ ਵਾਲਿਆਂ ਨੇ ਕਿਰਪਾ ਕਰਦੀ ਆ।
ਮੈਂ ਨਾ ਬ- ਬੜੀ ਕਿਰਪਾ, ਸਭ ਕੁਝ ਸਿੱਧੇ ਕੰਮ।
ਤੇ ਮੈਨੂੰ ਦੱਸੋ ਵੀ ਇੱਥੇ ਆ ਕੇ ਕਹਿੰਦੇ ਵੀ ਹਰ ਕਿਸੇ ਦੀਆਂ ਝੋਲੀਆਂ ਅ, ਭਰੀਆਂ ਜਾਂਦੀਆਂ ਨੇ, ਹਰ ਕਿਸੇ ਦੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਬਾਬਾ ਜੀ ਵੇਖੋ, ਤੁਹਾਡੇ ਮਨ 'ਚ ਹੁੰਦੀ ਹੈ ਤੇ ਬਾਬੇ ਤੱਕ ਪਹੁੰਚ ਜਾਂਦੀ ਹੈ। ਜੇ ਤੁਸੀਂ ਘਰੋਂ ਤੁਰ ਪੈਂਦੇ ਤਾਂ ਸਭ ਕੁਝ ਮਿਲ ਜਾਂਦਾ, ਮੰਗ- ਮੰਗਣ ਤੋਂ ਬਗੈਰ ਮਿਲ ਜਾਂਦਾ। ਤੁਸੀਂ ਤੇ ਪਹੁੰਚ ਗਏ ਤੇ।
ਤੇ ਕਹਿੰਦੇ ਚੁਪਹਿਰਾ ਸਾਹਿਬ ਕਰਦੇ ਨੇ ਇੱਥੇ ਆ ਕੇ, ਅ, ਸੰਗਤਾਂ ਜਿਹੜੀਆਂ ਨੇ ਪੂਰੇ ਦੇਸਾਂ ਵਿਦੇਸ਼ਾਂ ਚ ਆਉਂਦੀਆਂ ਨੇ, ਪੂਰੇ ਪੰਜਾਬ 'ਚ ਲੋਕ ਆਉਂਦੇ ਨੇ ਤੇ ਇੱਥੇ ਆ ਕੇ ਪਾਠ ਕਰਦੇ ਨੇ, ਜੋ ਸਵੇਰ ਤੋਂ ਸ਼ੁਰੂ ਹੁੰਦੇ ਨੇ ਸ਼ਾਮ ਚਾਰ ਵਜੇ ਤੱਕ ਹੁੰਦਾ ਵਾ। ਤੇ ਸੰਗਤਾਂ 'ਚ ਕਹਿੰਦੇ ਇਕੱਠ ਇੰਨਾ ਕੁ ਪਿਆਰ ਆ ਜਿੱਥੇ ਹਰ ਟਾਈਮ ਵਾਹਿਗੁਰੂ ਦਾ ਨਾਮ ਜਪਦੇ ਨੇ, ਉਸ ਵਾਹਿਗੁਰੂ ਦੇ ਨਾਮ ਦੇ ਵਿੱਚ ਇੰਨੀ ਕੁ ਸ਼ਕਤੀ ਹੋ ਜਾਂਦੀ ਆ, ਜੇ ਕਿਸੇ ਦਾ ਕੋਈ ਰੋਗ ਹੁੰਦਾ, ਕਿਸੇ ਨੂੰ ਕੋਈ ਤਕਲੀਫ ਹੁੰਦੀ ਆ, ਤੇ ਉਹ ਰੋਗ ਜਿਹੜੇ ਸਾਰੇ ਖਤਮ ਹੋ ਜਾਂਦੇ ਨੇ।
ਬਾਬਾ ਜੀ ਮਿਸਾਲ ਤੇ ਮੈਂ ਤੁਹਾਨੂੰ ਦੱਸਿਆ, ਤੁਰਿਆ ਨਹੀਂ ਜਾਂਦਾ ਤੇ ਇੱਥੇ ਤੱਕ ਪਹੁੰਚ ਗਏ। ਵੇਖੋ, ਅੱਜ ਮੋਟਰਸਾਈਕਲ ਤੇ ਘਰ ਦੇ ਨਾਲ ਆਏ ਆ, ਨਹੀਂ ਤਾਂ ਕਾਰ ਤੇ ਆਈਦਾ ਸੀ ਜਾਂ ਸਰੀਰ ਤੇ ਬਹਿ ਕੇ ਆਈਦਾ ਸੀ।
ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਵੀ ਘਰਾਂ 'ਚ ਬੈਠੇ ਨੇ, ਜਿਨ੍ਹਾਂ ਨੂੰ ਅੱਜ ਵੀ ਮੁਸ਼ਕਲ ਆ, ਜਿਹੜੇ ਚੱਲ ਫਿਰ ਨਹੀਂ ਸਕਦੇ ਤੇ ਉਹ ਡਾਕਟਰਾਂ ਕੋਲ ਇਲਾਜ ਕਰਾ ਚੁੱਕੇ, ਥੱਕ ਚੁੱਕੇ ਨੇ ਅਤੇ ਮਹਿੰਗੇ ਮਹਿੰਗੇ ਇਲਾਜ ਹੋਣ ਤੋਂ ਉਹਨਾਂ ਕੋਲ ਪੈਸੇ ਤੱਕ ਵੀ ਹੈ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਾਬਾ ਸ਼ਰਧਾ ਨਾਲ ਮੰਗੋ ਤੇ ਕੀ ਨਹੀਂ ਮਿਲਦਾ। ਉਦਾਂ ਜਿੱਥੇ ਮਰਜ਼ੀ ਮੱਥੇ ਤੇ ਕੀ ਕੋਈ ਨਹੀਂ, ਜੇ ਸ਼ਰਧਾ ਤੇ ਮਨ ਚ ਹੈਗੀ ਨਾ ਸੱਚੇ ਦਿਲ ਬਾਬੇ ਵਾਸਤੇ ਤੇ ਸਭ ਕੁਝ ਮਿਲ ਜਾਂਦਾ ਜੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀਰ ਦਾ ਕਹਿਣਾ ਵੀ ਸ਼ਰਧਾ ਨਾਲ ਆਉਣਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਅੰਮ੍ਰਿਤਸਰ ਦੀਆਂ। ਵੀਰ ਨੂੰ ਬੈਲਟ ਲੱਗੀ ਆ, ਇਹ ਹਾਲਾਤ ਨੇ ਵੀ ਵੀਰ ਨੂੰ ਕਾਰ ਵਿੱਚ ਲਿਆਉਣਾ ਪੈਂਦਾ ਸੀ, ਵੀ ਅੱਜ ਬਾਬਾ ਸ਼ਹੀਦਾਂ ਦੀ ਇੰਨੀ ਕੁ ਕਿਰਪਾ ਹੋ ਗਈ ਆ, ਅੱਜ ਖੁਦ ਚੱਲ ਫਿਰ ਸਕਦੇ ਨੇ ਤੇ ਅੱਜ ਮੋਟਰਸਾਈਕਲ ਤੇ ਆਏ ਨੇ। ਅਤੇ ਵੀਰ ਦਾ ਕਹਿਣਾ ਵੀ ਸ਼ਰਧਾ ਦੇ ਨਾਲ ਹੀ ਜਿਹੜਾ ਅਜਿਹੇ ਕੰਮ ਹੁੰਦੇ ਨੇ, ਸ਼ਰਧਾ ਤੋਂ ਬਿਨਾਂ ਤੁਹਾਨੂੰ ਇੱਥੇ ਕੋਈ ਵੀ ਜਿਹੜਾ ਵਾ ਫਲ ਨਹੀਂ ਮਿਲ ਸਕਦਾ। ਇਸ ਕਰਕੇ ਹਮੇਸ਼ਾ ਮਨ ਵਿੱਚ ਸ਼ਰਧਾ ਰੱਖੀ ਚਾਹੀਦੀ ਆ। ਹਾਂਜੀ ਮਾਤਾ ਜੀ, ਕੀ ਨਾਮ ਜੀ?
ਕੁਲਵਿੰਦਰ।
ਤੁਸੀਂ ਦੱਸੋ ਜੀ, ਕੀ ਕਹਿਣਾ ਚਾਹੋਗੇ, ਬਾਬਾ ਜੀ ਦੇ ਆਏ ਹੋ, ਕੀ ਦਰ ਤੇ ਮੰਗਿਆ ਆ ਗਿਆ ਅੱਜ?
ਬੜਾ ਕੁ ਬਾਬੇ ਨੇ ਦਿੱਤਾ ਏ, ਬਾਬੇ ਨੇ ਸਭ ਕੁਛ ਦਿੰਦਾ।
ਕੀ ਕੀ ਮਨ 'ਚ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਉਂਕਿ ਹਰ ਕਿਤੇ ਮਨਾਂ 'ਚ ਹੁੰਦਾ ਵੀ ਕੀ ਕੀ ਮਨਾਂ 'ਚ ਤੁਸੀਂ ਸਵਾਲ ਬਾਬਾ ਨੇ ਕੀ ਪੁੱਛਿਆ?
ਹਾਂ, ਸਭ ਨੇ ਤੇ ਬਾਬੇ ਨੇ ਸਭ ਕੁਛ ਸਾਨੂੰ ਦਿੱਤਾ ਜੋ ਮੰਗਦੇ ਸਾਂ, ਤੇ ਬੜਾ ਕੁਛ ਦਿੱਤਾ ਹੈ।
ਹੂੰ
ਸਭ ਕੁਛ ਧੀਆਂ ਪੁੱਤ ਵੀ ਦਿੱਤੇ ਇੱਥੋਂ।
ਬਿਲਕੁਲ ਜੀ ਬਿਲਕੁਲ। ਹੋਰ ਵੀ ਵੀਰ ਨੇ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਂ ਜੀ?
ਮੈਂ ਜੀ ਬੋਹੜ ਸਿੰਘ, ਡਿਸਟ੍ਰਿਕਟ ਗੁਰਦਾਸਪੁਰ, ਏਰੀਆ ਬਟਾਲਾ।
ਹੂੰ
ਬਾਬਾ ਜੀ ਦੇ ਅਸੀਂ ਮਤਲਬ ਕਾਫੀ ਚਿਰ ਤੋਂ ਬੜੀ ਸ਼ਰਧਾ ਨਾਲ ਆਉਂਦੇ ਹਾਂ ਤੇ ਮੇਰਾ ਬੇਟਾ ਬਾਹਰ ਰਹਿੰਦਾ ਸੀ ਕੈਨੇਡਾ, ਉਹਦੇ ਮਤਲਬ ਪ੍ਰੋਬਲਮ ਪੈ ਗਈ, ਕੋਈ ਜ਼ਖਮ ਹੋ ਗਿਆ ਸੀਗਾ।
ਹੂੰ ਅੱਛਾ। ਹੂੰ
ਪਹਿਲਾਂ ਅਸੀਂ ਉਹ ਆਪਰੇਟ ਕਰਾਇਆ ਸੀ ਤੇ ਦੁਬਾਰਾ ਮਤਲਬ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਤੇ ਉਹ ਠੀਕ ਹੋ ਗਿਆ ਜੀ।
ਹੂੰ
ਤੇ ਅਸੀਂ ਸ਼ਰਧਾ ਨਾਲ ਆਏ ਹਾਂ ਸ੍ਰੀ ਅਖੰਡ ਪਾਠ ਸਾਹਿਬ ਸ- ਮਹਾਰਾਜ ਦੇ ਅਸੀਂ ਬੇਨਤੀ ਕੀਤੀ ਵੀ ਅਸੀਂ ਕਰਾਵਾਂਗੇ ਤੇ ਹੁਣ ਅਸੀਂ ਖੁਸ਼ੀ ਨਾਲ ਜਦੋਂ
ਮੈਨੂੰ ਇਹ ਦੱਸੋ ਵੀ ਜਦੋਂ ਬੇਟਾ ਬਿਮਾਰ ਸੀ, ਇਲਾਜ ਕਰਾਇਆ ਸੀ, ਡਾਕਟਰਾਂ ਦੇ ਕਿੰਨੇ ਕੁ ਪੈਸੇ ਲੱਗਦੇ ਸੀ, ਕੀ ਲੱਗਦਾ ਸੀ ਵੀ ਬੇਟਾ ਠੀਕ ਹੋ ਜਾਊਗਾ?
ਉਹ ਜਿਹੜਾ ਪਹਿਲਾਂ ਆਪਾਂ ਜਦੋਂ ਗਿਆ ਸੀਗਾ ਇੱਥੇ ਆਪਰੇਟ ਕਰਾਇਆ ਸੀ ਜ- ਗੁਰਦਾਸਪੁਰ ਤੋਂ, ਤੇ ਉਹ ਦੁਬਾਰਾ ਉਹਦੇ ਲਾਗੇ ਨੇ ਜ਼ਖਮ ਹੋ ਗਿਆ ਸੀਗਾ, ਤਾਂ ਸਾਨੂੰ ਬੜੀ ਮਤਲਬ ਇਹ ਟੈਨਸ਼ਨ ਸੀ ਵੀ ਹੁਣ ਅਸੀਂ ਉੱਥੇ ਜਾ ਨਹੀਂ ਸਕਦੇ ਤੇ ਉੱਥੇ ਇੰਨਾ ਜ਼ਿਆਦਾ ਇਲਾਜ ਵੀ ਨਹੀਂ ਹੁੰਦਾ।
ਹੂੰ
ਤੇ ਇਸ ਕਰਕੇ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਤੇ ਸਾਡੀ ਉਹ ਬੇਨਤੀ ਜਿਹੜੀ ਪ੍ਰਵਾਨ ਹੋਈ ਆ ਤੇ ਅਸੀਂ ਸ੍ਰੀ ਅਖੰਡ ਪਾਠ ਸਾਹਿਬ ਜਿਹੜਾ ਉਹ ਅਸੀਂ ਇਹ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕੀਤੀ ਸੀ ਤੇ ਉਹ ਅਸੀਂ ਕਰਾਵਾਂਗੇ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਹਰ ਕਿਸੇ ਦੀਆਂ ਝੋਲੀਆਂ ਭਰਦਾ ਧੰਨ ਧੰਨ Baba Deep singh.
ਬਸ ਸੱਚੇ ਮਨੋਂ ਆ ਕੇ ਇੱਥੇ ਅਰਦਾਸ ਬੇਨਤੀ ਕੀਤੀ ਜਾਵੇ, ਇੱਥੇ ਆ ਕੇ ਉਹਨਾਂ ਕੋਲ ਮੰਗਿਆ ਜਾਵੇ ਤਾਂ ਤੁਹਾਡੀਆਂ ਝੋਲੀਆਂ ਭਰਦੇ ਨੇ, ਤੁਹਾਨੂੰ ਨਿਰਾਸ਼ ਨਹੀਂ ਜਾਣ ਦਿੰਦੇ। ਹੋਰ ਵੀ ਵੀਰ ਤੁਸੀਂ ਦੇਖ ਸਕਦੇ ਹੋ ਵੀ ਸੇਵਾ ਕਰ ਰਹੇ ਨੇ ਸਾਡੇ ਭਰਾ, ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਹਾਂਜੀ ਵੀਰ ਜੀ, ਕੀ ਨਾਮ ਜੀ?
ਪਾਲ ਸਿੰਘ ਜੀ।
ਕਿਸ ਤਰ੍ਹਾਂ ਦੀ ਦਿਓ ਸੇਵਾ ਕੀਤੀ ਜਾ ਰਹੀ ਆ, ਕਿੰਨੇ ਵਜੇ ਸੇਵਾ ਸ਼ੁਰੂ ਹੋ ਜਾਂਦੀ ਆ ਚੁਪਹਿਰਾ ਸਾਹਿਬ ਦੇ ਟਾਈਮ ਦੇ?
ਮੰਨ ਲਓ ਕਿ ਸਵੇਰ ਤੋਂ ਹੀ ਹੋ ਜਾਂਦੀ ਹੈ ਸੇਵਾ ਜੀ, ਤੇ ਬਾਕੀ ਬਾਰਾਂ ਵਜੇ ਚੁਪਹਿਰਾ ਚਾਲੂ ਹੁੰਦਾ ਜੀ, ਉਦੋਂ ਪੂਰਾ ਇਕੱਠ ਹੁੰਦਾ ਸੰਗਤ ਦਾ, ਤੇ ਬੜੀ ਸ਼ਰਧਾ ਬਾਬੇ ਦੀ, ਬੜੀ ਕਿਰਪਾ ਜੀ, ਤੇ ਇਦਾਂ ਹੀ ਕਿਰਪਾ ਬਣਾ ਕੇ ਰੱਖੇਗਾ।
ਹਰ ਠੀਕ ਹੈ, ਲੋਕਾਂ ਦੇ ਗਲਾ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ, ਲੋਕਾਂ ਦਾ ਇਹ ਸਵਾਲ ਸੀ ਵੀ ਸਾਨੂੰ ਹਰ ਇੱਕ ਕੋਈ ਜੇਕਰ ਸਾਡੇ ਦੁੱਖ ਤਕਲੀਫ ਹੁੰਦਾ, ਸਾਨੂੰ ਕੋਈ ਬਿਮਾਰੀ ਆ, ਸਭ ਇੱਥੇ ਆ ਕੇ ਠੀਕ ਹੋ ਜਾਂਦੀ ਆ।
ਸੱਚ ਹੈ ਜੀ, ਬਿਲਕੁਲ ਸੱਚ ਹੈ। ਬਾਬਾ ਕਿਰਪਾ ਬਹੁਤ ਕਰਦਾ, ਐਤਵਾਰ ਬਹੁਤ ਜ਼ਿਆਦਾ ਦਿਆਲ ਹੁੰਦੇ ਆ ਜੀ, ਜੋ ਮੰਗੋ ਉਹ ਮਿਲਦਾ ਜੀ।
ਤੁਹਾਡੇ ਨਾਲ ਕੋਈ ਚਮਤਕਾਰ ਹੋਇਆ ਹੋਵੇ, ਤੁਹਾਡੇ ਨਾਲ ਕੋਈ ਆਪਣੇ ਹੱਡ ਬੀਤੀ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਕੋਈ ਆਪਣੀ?
ਮੇਰੇ ਨਾਲ ਅਜੇ ਤੱਕ ਬਾਬਾ ਜੀ ਜਿੱਥੇ ਜਾਣਾ ਸੀ ਸਿੱਧੀਆਂ ਪਾਈਆਂ ਜੀ, ਕਦੀ ਨਹੀਂ ਮੇਰੇ ਨਾਲ ਮੁਸ਼ਕਲ ਹੋਈ ਜੀ। ਮੈਂ ਬਾਬੇ ਸ਼ਹੀਦਾਂ ਦੇ ਨਾਂ ਲੈ ਕੇ ਤੁਰਦਾ ਤੇ ਜਿੱਧਰ ਜਾਈਦਾ ਸਿੱਧੀ ਹੋ ਜਾਂਦੀ, ਐਟੋਮੈਟਿਕ ਕੰਮ ਸਾਡਾ ਸਿੱਧਾ ਹੁੰਦਾ। ਮੈਂ ਸੋਚਦਾ ਬਾਬਾ ਜੀ ਕੀ ਕੀਤਾ ਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਲੋਕ ਆਪਣੀ ਜ਼ਬਾਨੀ ਦੱਸ ਰਹੇ ਨੇ ਵੀ ਜੇਕਰ ਤੁਹਾਡੇ ਵੀ ਕੰਮ ਸਿੱਧੇ ਨਹੀਂ ਹੁੰਦੇ, ਜੇਕਰ ਤੁਹਾਡਾ ਵੀ ਕੋਈ ਕੰਮ ਅੜਿਆ ਰਹਿੰਦਾ ਜਾਂ ਤੁਹਾਡਾ ਕੰਮ ਰੁਕਦਾ ਜਾਂ ਫਿਰ ਤੁਹਾਡੇ ਘਰ ਵਿੱਚ ਕੋਈ ਦੁੱਖ ਤਕਲੀਫ ਹੈ, ਕੋਈ ਰੋਗ ਆ, ਤੇ ਧੰਨ ਧੰਨ Baba deep singh ਸ਼ਹੀਦਾ ਸਾਹਿਬ Gurudwara sahib ਵਿੱਚ ਆਓ, ਇੱਥੇ ਆ ਕੇ ਚੁਪਹਿਰਾ ਕੱਟ ਕੇ ਜਾਓ, ਕਿਉਂਕਿ ਸੰਗਤਾਂ ਜਿਹੜੀਆਂ ਨੇ ਦੇਸਾਂ ਵਿਦੇਸ਼ਾਂ ਤੋਂ ਇੱਥੇ ਆ ਕੇ ਚੁਪਹਿਰਾ ਸਾਹਿਬ ਕਰਦੀਆਂ ਨੇ ਤੇ ਲੋਕਾਂ ਦੇ ਦੁੱਖ ਦੂਰ ਜਿਹੜੇ ਹੁੰਦੇ ਨੇ, ਲੋਕਾਂ ਦੀਆਂ ਤਕਲੀਫਾਂ ਦੂਰ ਹੁੰਦੀਆਂ ਨੇ। ਤੁਸੀਂ ਦੇਖਿਆ ਲੋਕਾਂ ਨੇ ਆਪਣੀ ਜ਼ਬਾਨੀ ਦੱਸਿਆ ਵੀ ਉਹ ਕਿੰਨੀ ਕਿੰਨੀ ਮੁਸ਼ਕਲ ਚ ਆਉਂਦੇ ਸੀ, ਪਰ ਅੱਜ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਸਾਰੀਆਂ ਖਤਮ ਹੋ ਗਈਆਂ ਨੇ। ਕਹਿੰਦੇ ਧੰਨ ਧੰਨ Baba deep singh ਸੱਚੇ ਮਨੋਂ ਜਿਹੜਾ ਕਿ ਇੱਥੇ ਆ ਕੇ ਅਰਦਾਸ ਬੇਨਤੀ ਕਰਦਾ, ਚੁਪਹਿਰਾ ਸਾਹਿਬ ਕਰਦਾ ਤੇ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਸਾਲ ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਚਰਨਾਂ ਨਾਲ ਆਰਸ਼ ਜੀ, ਸੱਚੇ ਪਾਤਸ਼ਾਹ ਆਪ ਦਾ ਹੀ ਆਸਰਾ ਸੱਚੇ ਪਾਤਸ਼ਾਹ। ਜਦੋਂ ਦੇ ਸਤਿਗੁਰੂ ਦੇ ਲੜ ਲੱਗੇ ਆ ਸੱਚੇ ਪਾਤਸ਼ਾਹ, ਸਾਨੂੰ ਕਿਰਪਾ ਬਹੁਤ ਜ਼ਿਆਦਾ ਹੁੰਦੇ। ਬੱਚੇ ਧੱਕੇ ਖਾਂਦੇ ਸੀ, ਉਹਨਾਂ ਨੂੰ ਵੀ ਨੌਕਰੀਆਂ ਕੰਮੇ ਧੰਦੇ ਮਿਲ ਗਏ ਸੱਚੇ ਪਾਤਸ਼ਾਹ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਖਾਨਪੁਰ ਪਿੰਡ।
ਪਹਿਲੋਂ ਕੀ ਹਾਲਾਤ ਸੀ ਜਦੋਂ ਬਾਬਾ ਜੀ ਨਹੀਂ ਜੁੜੇ ਸੀ?
ਬਹੁਤ ਮਾੜੇ ਹਾਲਾਤ ਸੀ, ਬਹੁਤ ਜ਼ਿਆਦੇ।
ਕਿਸ ਤਰ੍ਹਾਂ ਦਰਸ਼ਕਾਂ ਨੂੰ ਸਾਂਝਾ ਕਰਦੇ?
ਹਾਂਜੀ, ਦੋ ਸਾਨੂੰ ਸਾਲ ਹੋ ਗਿਆ ਵਾ ਬਾਬਾ ਜੀ ਦੇ ਲੜ ਲੱਗਿਆ, ਬਹੁਤ ਮਿਹਰ ਹੁੰਦੀ ਸਤਿਗੁਰੂ ਦੀ। ਬੱਚੇ ਕੰਮ ਧੰਦੇ ਨਹੀਂ ਲੱਗੇ ਸੀ, ਬੱਚੇ ਵੀ ਲੱਗੇ ਕੰਮ ਧੰਦੇ, ਬੱਚੇ ਬਾਹਰ ਚੱਲ ਗਏ ਆ। ਹਾਂਜੀ, ਇਹਦੇ ਪਾਪਾ ਨੂੰ ਵੀ ਜੋਬ ਨਹੀਂ ਮਿਲਦੀ, ਉਹ ਵੀ ਮਤਲਬ ਚਲੋ ਗੱਡੀ ਚੰਗੀ ਚਲਾਉਂਦੇ ਆ।
ਕਿੰਨੇ ਸਾਲ ਤੋਂ ਆ ਰਹੇ ਹੋ?
ਮੈਨੂੰ ਦੋ ਸਾਲ ਹੋ ਗਏ ਆ ਸਿੱਧਾ ਸਾਹਿਬ ਮੰਦਰ ਦੇ।
ਤੇ ਚੁਪਹਿਰਾ ਸਾਹਿਬ ਕੱਟਣ ਆਉਂਦੇ ਹੋ?
ਹਾਂਜੀ।
ਕਿੰਨੇ ਕਿੰਨੇ ਦੇ ਸਮੇਂ ਆਉਂਦੇ ਹੋ?
ਮੈਂ ਘਰੇ ਵੀ ਜੋਤ ਲਾਉਂਦੇ ਆ ਦੋਵੇਂ ਟਾਈਮ, ਘਰੇ ਵੀ ਸੁਖਮਨੀ ਸਾਹਿਬ ਕਰੀਦਾ ਵਾ, ਕਰਾਈਦਾ ਵਾ, ਫਿਰ ਚੁਪਹਿਰੇ ਸਾਹਿਬ ਤੇ ਵੀ ਆਉਂਦੇ ਆ, ਹਰ ਹਫਤੇ ਆਉਂਦੇ ਆ। ਪਹਿਲੇ ਚੁਪਹਿਰੇ ਸਾਹਿਬ ਪੂਰੇ ਕੀਤੇ ਆਪਾਂ, ਫਿਰ ਹੁਣ ਖੁੱਲੇ ਵੀ ਆ ਜਾਂਦੇ ਆ। ਹਾਂਜੀ।
ਹਰ ਕਿਸੇ ਮਨੋਕਾਮਨਾ ਪੂਰੀ ਹੁੰਦੀ ਇੱਥੇ ਆ ਕੇ?
ਹਾਂਜੀ।
ਕਿਤੇ ਹੋਵੇ ਕੋਈ ਦੁੱਖ ਦੂਰ ਹੋਵੇ।
ਹਾਂਜੀ, ਦੁੱਖ ਤਕਲੀਫਾਂ ਬਹੁਤ ਦੂਰ ਹੋਈਆਂ ਸਾਡੀਆਂ। ਮੇਰਾ ਬਾਬਾ ਜੀ ਦੇ ਮੇਰੇ ਥੋੜਾ ਬੱਚੇਦਾਨੀ ਨਸ਼ੇ ਹੋ ਗਿਆ ਸੀ, ਉਹਦੇ ਬਾਬਾ ਜੀ ਦੇ ਲੜ ਲੱਗੇ ਆਪਾਂ। ਮੇਰਾ ਆਪਰੇਸ਼ਨ ਵੀ ਹੋ ਗਿਆ ਵਧੀਆ ਵਧੀਆ। ਮਹਾਰਾਜ ਨੇ ਕਿਰਪਾ ਕਰਤੀ ਸਾਡੇ ਤੇ। ਇੱਥੋਂ ਹੀ ਮੈਨੂੰ ਸਾਰਾ ਕੁਝ ਸਤਿਗੁਰੂ ਦੇਣ ਦੇ ਆ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਵੀ ਇਹੀ ਕਹਿੰਦੇ ਕਿ ਤੁਸੀਂ ਮਹਾਰਾਜ ਦੇ ਦਰਸ਼ਨ ਕਰੋ, ਲੜ ਲੱਗੋ ਇਹਨਾਂ ਦੇ, ਸੁੱਖ ਪਾਓ। ਹਰੇਕ ਤੁਹਾਡੀਆਂ ਮੁਰਾਦਾਂ ਪੂਰੀਆਂ ਹੋਣਗੀਆਂ, ਮਾਲਕ ਤੁਹਾਡੇ ਸਾਰੇ ਮੁਰਾਦਾਂ ਪੂਰੀਆਂ ਕਰਨਗੇ।
ਮੇਰਾ ਨਾਮ ਵੀਰ ਜੀ ਹਰਮਨਦੀਪ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਵੀਰ ਜੀ ਛੇਹਰਟੇ ਤੋਂ ਰਹਿਣ ਵਾਲੇ ਜੀ।
ਹੁਸ਼ਿਆਰਪੁਰ ਰਹਿਣ ਵਾਲੇ ਹੋ।
ਹਾਂਜੀ ਵੀਰ ਜੀ, ਇਹ ਬਾਬਾ ਸ਼ਹੀਦਾਂ ਸਾਹਿਬ ਦਾ ਸਥਾਨ ਹੈ, ਬਹੁਤ ਜ਼ਿਆਦਾ ਸਥਾਨ ਹੈ।
ਤਾਂ ਸੇਵਾ ਕਿੱਥੇ ਕਰਨ ਆਏ ਜੀ ਅੱਜ?
ਇੱਥੇ ਸਾਰੀ ਸੰਗਤ ਨੂੰ ਹੁਮ ਹਮਾ ਕੇ ਸੇਵਾ ਕਰਨੀ ਚਾਹੀਦੀ, ਮਨ ਲਾ ਕੇ ਸੇਵਾ ਕਰਨੀ ਚਾਹੀਦੀ ਇੱਥੇ।
ਕਿੰਨੇ ਚਿਰ ਤੋਂ ਸੇਵਾ ਕਰਦੇ ਆ ਰਹੇ ਹੋ?
ਵੀਰ ਜੀ ਸਾਨੂੰ ਹੋ ਗਏ ਇੱਥੇ ਮਤਲਬ ਅੱਠ ਦਸ ਸਾਲ ਹੋ ਗਏ ਸੇਵਾ ਕਰਦੇ ਹਾਂ ਡੇਲੀ ਰੋਜ਼ ਸੇਵਾ ਇੱਥੇ ਜੋੜਾ ਘਰ ਕਰੀਦੀ ਵੀਰ ਜੀ।
ਕਾਹਦੀ ਸੇਵਾ ਕਰਦੇ ਹੋ? ਚੁਪਹਿਰਾ ਸਾਹਿਬ ਤੇ ਆਉਂਦੇ ਹੋ ਜਾਂ ਡੇਲੀ ਸੇਵਾ ਕਰਦੇ ਹੋ?
ਨਹੀਂ, ਜਦੋਂ ਮਹਾਰਾਜ ਲੈ ਆਵੇ ਉਦੋਂ ਆਈਦਾ ਵਾ, ਕੋਈ ਇਦਾਂ ਦੀ ਬੰਨਣ ਨਹੀਂ ਹੈਗੀ ਕਿ ਚੁਪਹਿਰਾ ਸਾਹਿਬ ਤੇ ਆਉਣਾ ਵਾ। ਜਦੋਂ ਵੀ ਮਹਾਰਾਜ ਦਾ ਹੁਕਮ ਹੁੰਦਾ ਉਦੋਂ ਆਪਾਂ ਆਈਦਾ ਵਾ।
ਕਹਿੰਦੇ ਵੀ ਜਿਹੜਾ ਦਰ ਤੇ ਆਉਂਦਾ ਵਾ ਉਹਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਬਿਲਕੁਲ ਬਿਲਕੁਲ ਵੀਰ ਜੀ, ਸੱਚੇ ਮਨ ਨਾਲ ਕੋਈ ਅਰਦਾਸ ਬੇਨਤੀ ਕਰਦਾ Baba Deep singh ਦੇ, ਉਹਦੀਆਂ ਆਸਾਂ ਮੁਰਾਦਾਂ ਸਭ ਪੂਰੀਆਂ ਕਰਦਾ Baba Deep singh.
ਤੁਹਾਡੀ ਆਸ ਮੁਰਾਦ ਪੂਰੀ ਹੋਈ ਹੋਵੇ
ਬਿਲਕੁਲ ਬਿਲਕੁਲ, ਸਾਡੀਆਂ ਆਸਾਂ ਮੁਰਾਦਾਂ ਰੋਜ਼ ਪੂਰੀਆਂ ਹੁੰਦੀਆਂ ਵਾ।
ਤੇ ਦਰਸ਼ਕਾਂ ਨਾਲ ਸਾਂਝੀ ਕਰ ਦਿਓ ਕੋਈ ਗੱਲ ਬਾਤ।
ਦਸਕਾਣਾ ਸਾਂਝੀ, ਮੈਂ ਗੁੜੀਆ ਦੀ ਦਾਤ ਦਿੱਤੀ ਮੈਨੂੰ Baba Deep singh ji ਨੇ, ਤੇ ਇਹਦੇ ਦਰ ਤੋਂ ਹੀ ਮਿਲਣੀ ਆ। ਫਿਰ ਅੱਗੇ ਪੁੱਤਰ ਦੀ ਦਾਤ ਵੀ Baba Deep singh ਨੇ ਹੀ ਦੇਣੀ ਆ, ਤੇ ਝੋਲੀਆਂ ਭਰੀਆਂ Baba Deep singh ਨੇ, ਅੱਗੇ ਵੀ ਇਹਨਾਂ ਨੇ ਭਰਨੀਆਂ ਵਾ।
ਜਿਹੜੇ ਲੋਕ ਘਰਾਂ 'ਚ ਬੈਠੇ ਨੇ ਹਜੇ ਵੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਘਰਾਂ 'ਚ ਜਿਹੜੇ ਬੈਠੇ ਆ, ਚਲੋ ਮੈਂ ਕਹਿਣਾ ਚਾਹੁੰਦਾ ਕਿ ਚਲੋ ਇੱਥੇ ਜਿੱਦਾਂ ਬਾਹਰੋਂ ਜਿਹੜੀ ਦੂਰੋਂ ਸੰਗਤ ਆਉਂਦੀ ਆ, ਉਹਨੂੰ ਮੌਕਾ ਦੇਣਾ ਚਾਹੀਦਾ ਮੱਥਾ ਟੇਕਣ ਦਾ। ਜਿੱਦਾਂ ਆਪਾਂ ਲੋਕਲ ਆ, ਚਲੋ ਆਪਾਂ ਘਰ ਬਹਿ ਕੇ ਮਹਾਰਾਜ ਦਾ ਟੀਵੀ ਲਾ ਕੇ ਉੱਥੇ ਵੀ ਆਪਾਂ ਚੁਪਹਿਰਾ ਸਾਹਿਬ ਕੱਟ ਸਕਦੇ ਆ, ਤੇ ਮਹਾਰਾਜ ਦਾ ਨਾਮ ਲੈਣਾ ਚਾਹੀਦਾ ਵਾ। ਘਰ ਹੀ ਲੈ ਲਓ, ਕੋਈ ਗੱਲ ਨਹੀਂ, ਤੁਹਾਡਾ ਪ੍ਰਵਾਨ ਆ।